ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅੱਜ ਤੁਹਾਨੂੰ ਬਹੁਤ ਹੀ ਪਿਆਰੀ ਸਟੋਰੀ ਸੁਣਾ ਰਹੀ ਹਾਂ। ਇਹ ਸਟੋਰੀ ਤਿੰਨ ਦੋਸਤ ਦੀ ਹੈ ਅਤੇ ਤਿੰਨੇ ਹੀ ਦੋਸਤ ਤਿੰਨਾਂ ਜਾਤਾਂ ਦੇ ਸਨ ਅਤੇ ਉਹਨਾਂ ਦਾ ਬਹੁਤ ਪ੍ਰੇਮ ਸੀ ਅਤੇ ਇਹ ਤੁਸੀਂ ਜ਼ਰੂਰ ਸੁਣਨੀ, ਕਿਉਂਕਿ ਕਦੀ ਵੀ ਦੋਸਤ ਦੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਇਹ ਇੱਕ ਵਾਰ ਦੀ ਗੱਲ ਹੈ ਵੀ ਤਿੰਨ ਦੋਸਤ ਸੀ, ਇੱਕ ਬਾਬਾ ਮੀਰਜ਼ਾਦਾ, ਇੱਕ ਪੰਡਤ ਅਤੇ ਇੱਕ ਜੱਟ ਸੀ। ਅਤੇ ਇਹ ਤਿੰਨੇ ਹੀ ਜਿੱਥੇ ਵੀ ਜਾਂਦੇ ਸੀ, ਤੀਰਥ ਯਾਤਰਾ 'ਤੇ ਜਾਂਦੇ ਸੀ ਜਾਂ ਕਿਤੇ ਕੰਮ ਜਾਂਦੇ ਸੀ, ਇਕੱਠੇ ਹੀ ਜਾਂਦੇ ਸੀ, ਕਿਉਂਕਿ ਤੁਰਨ ਵਾਲਾ ਉਦੋਂ ਪੰਧ ਹੁੰਦਾ ਸੀ ਅਤੇ ਜੇ ਕਿਤੇ ਭੁੱਖ ਲੱਗਦੀ ਤਾਂ ਉਹ ਫਿਰ ਮੰਗ ਕੇ ਲੈ ਆਉਂਦੇ ਪਿੰਡ ਦੇ ਵਿੱਚੋਂ ਅਤੇ ਰਾਹ 'ਚ ਰੋਟੀ ਪਾਣੀ ਖਾ ਲੈਂਦੇ। ਜੇ ਠੰਡ ਦਾ ਮੌਸਮ ਹੁੰਦਾ ਸੀ ਤਾਂ ਬਾਲਣ ਲੱਕੜ ਦੀ ਲੋੜ ਹੁੰਦੀ ਸੀ, ਜੱਟ ਵੱਢ ਕੱਟ ਕਰਕੇ ਲੈ ਆਉਂਦਾ ਸੀ ਅਤੇ ਉਹ ਬਾਲਣ ਇਕੱਠਾ ਕਰ ਲੈਂਦਾ ਸੀ ਅਤੇ ਇਵੇਂ ਕਰਕੇ ਉਹਨਾਂ ਦੀ ਬਹੁਤ ਵਧੀਆ ਦੋਸਤੀ ਨਿਭਦੀ ਸੀ। ਉਹ ਜਦੋਂ ਇੱਕ ਵਾਰ ਜਾਂਦੇ ਆ, ਤੀਰਥ ਯਾਤਰਾ 'ਤੇ ਜਾਂਦੇ ਆ ਅਤੇ ਰਾਹ ਦੇ ਵਿੱਚ ਉਹਨਾਂ ਨੂੰ ਰਾਤ ਪੈਂਦੀ ਹੈ ਅਤੇ ਹਨੇਰਾ ਹੋ ਗਿਆ ਅਤੇ ਉਹਨਾਂ ਨੇ ਇੱਕ ਆਪਦੇ ਕੋਲ ਹਾਂਡੀ ਰੱਖੀ ਸੀ, ਜਿਵੇਂ ਤੌੜੀ ਕਹਿ ਦਿੰਦੇ ਆ, ਅਤੇ ਉਹ ਰੱਖੀ ਹੋਈ ਸੀ ਅਤੇ ਉਹਦੇ ਵਿੱਚ ਉਹ ਰਿੰਨ੍ਹ ਕੇ ਰਾਹ ਦੇ ਵਿੱਚ ਕੋਈ ਚੀਜ਼ ਖਾ ਲੈਂਦੇ ਸੀ ਅਤੇ ਪਿੰਡਾਂ ਤੋਂ ਜਾਂ ਪੰਡਤ ਅਤੇ ਬਾਬਾ ਮਰਾਸੀ ਮੰਗ ਲਿਆਉਂਦੇ ਸੀ, ਕਿਉਂਕਿ ਜੱਟ ਨੂੰ ਤਾਂ ਮੰਗਣਾ ਹੀ ਨਹੀਂ ਆਉਂਦਾ। ਜੱਟ ਕਹਿੰਦਾ ਵੀ ਮੈਂ ਮੰਗ ਨਹੀਂ ਸਕਦਾ, ਪਰ ਹੋਰ ਤੁਹਾਡੀ ਮਦਦ ਜਿਵੇਂ ਵੀ ਤੁਸੀਂ ਕਹੋਗੇ ਮੈਂ ਕਰ ਸਕਦਾ ਹਾਂ। ਉਹ ਤਿੰਨਾਂ ਜਣਿਆਂ ਨੇ ਇੱਕ ਵਿਉਂਤ ਬਣਾਈ ਵੀ ਹੁਣ ਇੰਝ ਕਰੀਏ ਵੀ ਜਿਹੜਾ ਬਾਬਾ ਮਰਾਸੀ ਹੈ ਉਹ ਵੀ ਕਹਿੰਦਾ ਵੀ ਮੈਂ ਮੰਗਣ ਜਾਂਦਾ ਹੈ ਅਤੇ ਜਿਹੜਾ ਪੰਡਤ ਸੀ ਉਹ ਵੀ ਕਹਿੰਦਾ ਮੈਂ ਮੰਗਣ ਜਾਂਦਾ ਅਤੇ ਇੱਕ ਜਾਣਾ ਅਸੀਂ ਦੁੱਧ ਲਿਆਵਾਂਗੇ ਅਤੇ ਇੱਕ ਜਾਣਾ ਅਸੀਂ ਚੌਲ ਲਿਆਵਾਂਗੇ, ਆਪਾਂ ਖੀਰ ਬਣਾ ਲੈਂਦੇ ਹਾਂ। ਅਤੇ ਜੱਟ ਨੂੰ ਕਹਿੰਦੇ ਵੀ ਤੂੰ ਕੀ ਕਰੇਂਗਾ? ਜੱਟ ਕਹਿੰਦਾ ਮੈਂ ਬਾਲਣ ਵੱਢ ਕੇ ਲਿਆਵਾਂਗਾ, ਬਾਲਣ ਚੁੱਕ ਕੇ ਸੁੱਕਾ ਲੈ ਆਉਣਾ, ਮੈਂ ਚੁੱਲ੍ਹਾ ਬਣਾਉਣਾ, ਵੀ ਮੈਨੂੰ ਤਾਂ ਕਹੀ ਦਾ ਟੱਪਾ ਮਾਰਨਾ ਆਉਂਦਾ ਹੈ, ਮੰਗਣਾ ਤਾਂ ਮੈਨੂੰ ਬਿਲਕੁਲ ਨਹੀਂ ਆਉਂਦਾ, ਮੈਂ ਮੰਗ ਨਹੀਂ ਸਕਦਾ ਕਿਉਂਕਿ ਮੈਂ ਇੱਕ ਦਾਤਾ ਹਾਂ। ਅਤੇ ਉਹਨਾਂ ਕਿਹਾ ਵੀ ਠੀਕ ਆ। ਉਹਨਾਂ ਕਿਹਾ ਵੀ ਤੂੰ ਅੰਨ ਦਾਤਾ ਹੈ ਅਤੇ ਫਿਰ ਅਸੀਂ ਅੰਨ ਲੈ ਕੇ ਆਉਂਦੇ ਹਾਂ ਅਤੇ ਦਾਤੇ ਨੇ ਤਾਂ ਫਿਰ ਪਕਾਉਣ ਦਾ ਕੰਮ ਕਰਨਾ ਹੈ ਅਤੇ ਤੂੰ ਪਕਾ ਦੀਂ। ਉਹਨਾਂ ਦਾ ਵੀ ਠੀਕ ਆ। ਉਹਨੇ ਆਉਂਦਿਆਂ ਨੂੰ ਬਾਲਣ ਇਕੱਠਾ ਕੀਤਾ, ਸਾਰਾ ਕੁਛ ਕਰਕੇ ਰੱਖਿਆ ਅਤੇ ਚੁੱਲ੍ਹਾ ਬਣਾ ਲਿਆ, ਹਾਂਡੀ ਰੱਖਤੀ ਉੱਤੇ, ਅੱਗ ਮਚਾਈ ਅਤੇ ਜਿਹੜਾ ਪੰਡਤ ਅਤੇ ਬਾਬਾ ਮਰਾਸੀ ਮੀਰਜ਼ਾਦਾ ਸੀ, ਇਹ ਪਿੰਡ ਦੇ ਵਿੱਚੋਂ ਮੰਗ ਕੇ ਨਾਲੇ ਤਾਂ ਪ੍ਰਸ਼ਾਦਾ ਪਾਣੀ ਛਕ ਕੇ ਰੱਜ ਕੇ ਆਨੰਦ ਪ੍ਰਸੰਨ ਹੋ ਕੇ ਆ ਗਏ ਅਤੇ ਉਹ ਨਾਲੇ ਦੁੱਧ ਲੈ ਆਏ ਅਤੇ ਨਾਲੇ ਖੀਰ ਲੈ ਆਏ, ਚੌਲ ਲੈ ਆਏ, ਸੋਰੀ। ਜਦੋਂ ਉਹ ਲੈ ਕੇ ਦੋਵੇਂ ਚੀਜ਼ਾਂ ਆ ਗਏ, ਲਿਆ ਕੇ ਖੀਰ ਬਣਾਉਂਦੇ ਆ ਅਤੇ ਰਾਤ ਨੂੰ, ਅਤੇ ਉਹਨਾਂ ਨੇ ਇਹ ਦੋਵੇਂ ਜਿਹੜੇ ਬਾਬਾ ਮੀਰਜ਼ਾਦਾ ਅਤੇ ਬਾਬਾ ਪੰਡਤ ਹੁੰਦੇ ਆ, ਇਹ ਦੋਵੇਂ ਸ਼ੈਤਾਨ ਬਹੁਤ ਹੁੰਦੇ ਆ, ਜੱਟ ਭੋਲਾ ਹੁੰਦਾ ਹੈ, ਇਹ ਠੱਗਿਆ ਜਾਂਦਾ ਹੈ, ਪਰ ਇਹ ਬਹੁਤ ਸ਼ੈਤਾਨ ਸੀ। ਇਹਨਾਂ ਕਿਹਾ ਵੀ ਆਪਾਂ ਇੰਝ ਕਰੀਏ ਵੀ ਆਪਾਂ ਸਵੇਰੇ ਅੰਮ੍ਰਿਤ ਵੇਲੇ ਤੁਰਨਾ ਹੈ ਅਤੇ ਜੇ ਆਪਾਂ ਅੰਮ੍ਰਿਤ ਵੇਲੇ ਤੁਰੇ ਭੁੱਖਿਆਂ ਤੋਂ ਪੰਧ ਨਹੀਂ ਹੋਣਾ ਅਤੇ ਸਵੇਰੇ ਆਪਾਂ ਕਿੱਥੋਂ ਖਾਵਾਂਗੇ, ਹੁਣ ਆਪਾਂ ਖਾਈਏ ਨਾ, ਕਿਉਂਕਿ ਉਹ ਤਾਂ ਰੱਜੇ ਪੁੱਜੇ ਸੀ, ਉਹਨਾਂ ਨੇ ਤਾਂ ਖਾਣਾ ਕਿੱਥੋਂ ਸੀ, ਭੁੱਖਾ ਤਾਂ ਜੱਟ ਸੀ। ਉਹਨਾਂ ਨੇ ਕਿਹਾ ਵੀ ਆਪਾਂ ਇੰਝ ਕਰੀਏ ਵੀ ਤੌੜੀ ਦਾ ਮੂੰਹ ਬੰਨ੍ਹ ਕੇ ਢੱਕ ਕੇ ਰੱਖ ਦਈਏ ਅਤੇ ਇਹਨੂੰ ਸਵੇਰੇ ਆਪਾਂ ਖਾਵਾਂਗੇ ਅਤੇ ਜਿਹਨੂੰ ਵੀ ਕਿਸੇ ਨੂੰ ਵੀ ਰਾਤ ਨੂੰ ਚੰਗਾ ਸੁਪਨਾ ਆਇਆ ਉਹ ਖੀਰ ਪਹਿਲਾਂ ਖਾਵੇਗਾ। ਉਹ ਕਹਿੰਦੇ ਆ ਵੀ ਠੀਕ ਆ। ਹੁਣ ਜੱਟ ਵਿਚਾਰਾ ਕੀ ਕਰੇ, ਉਹ ਆਖੇ ਵੀ ਇਹ ਤਾਂ ਸੁਪਨੇ ਤੇ ਬਣ ਗਏ ਅਤੇ ਮੈਨੂੰ ਤਾਂ ਸੁਪਨਾ ਮਾੜੇ ਤੋਂ ਮਾੜਾ ਹੀ ਆਊਗਾ, ਮੈਂ ਤਾਂ ਭੁੱਖਾ। ਉਹਨਾਂ ਨੇ ਕੀ ਕੀਤਾ, ਰਾਤ ਜਦੋਂ ਸੌਂ ਗਏ, ਹੁਣ ਉਹ ਤਾਂ ਰੱਜੇ, ਰੱਜਿਆਂ ਨੂੰ ਨੀਂਦ ਆਵੇ, ਜੱਟ ਭੁੱਖਾ, ਉਹਨੂੰ ਨੀਂਦ ਨਾ ਆਵੇ। ਜਦੋਂ ਨਾ ਆਵੇ ਅਤੇ ਉਹ ਅੱਧੀ ਰਾਤ ਹੋਈ, ਜੱਟ ਉੱਠਿਆ, ਉੱਠ ਕੇ ਉਹਨੇ ਤੌੜੀ ਦਾ ਢੱਕਣ ਚੱਕਿਆ, ਚੱਕ ਕੇ ਅਤੇ ਖੀਰ ਖਾ ਕੇ ਅਤੇ ਥੋ ਜਦੋਂ ਉਹਨੇ ਐਂ ਰੱਜ ਲਿਆ, ਜਿਹੜੀ ਕੋਈ ਥੋੜ੍ਹੀ ਬਹੁਤੀ ਰਹਿ ਗਈ ਉਹਨੇ ਉਹਦੇ ਵਿੱਚ ਥੁੱਕ ਦਿੱਤਾ। ਜਦੋਂ ਥੁੱਕ ਦਿੱਤਾ ਤਾਂ ਆਰਾਮ ਨਾਲ ਸੌਂ ਗਿਆ। ਜਦੋਂ ਸਵੇਰ ਹੋਈ ਅਤੇ ਉੱਠੇ ਅਤੇ ਪੰਡਤ ਅਤੇ ਬਾਬਾ ਮੀਰਜ਼ਾਦਾ ਉੱਠ ਕੇ ਕਹਿਣ ਲੱਗੇ ਵੀ ਭਾਈ ਸੀ ਜੱਟਾ ਉੱਠ, ਆਪਾਂ ਚੱਲੀਏ। ਜੱਟ ਕਹਿੰਦਾ ਵੀ ਮੈਥੋਂ ਤਾਂ ਉੱਠਿਆ ਨਹੀਂ ਜਾਂਦਾ, ਮੈਂ ਬੜਾ ਥੱਕਿਆ, ਮੈਨੂੰ ਹੋਰ ਸੌਂ ਲੈਣ ਦਿਓ, ਕਿਉਂਕਿ ਜੱਟ ਰੱਜ ਕੇ ਸੁੱਤਾ ਸੀ। ਅਤੇ ਉਹ ਕਹਿੰਦੇ ਵੀ ਨਹੀਂ, ਆਪਾਂ ਪੰਡਤ ਕਹਿੰਦਾ ਵੀ ਆਪਾਂ ਪ ਬਹੁਤ ਪੰਧ ਕਰਨਾ, ਠੰਡੇ ਠੰਡੇ ਕਰ ਲਈਏ, ਉੱਠ, ਆਪੋ ਆਪਣੇ ਸੁਪਨੇ ਦੱਸੋ, ਆਪਾਂ ਖੀਰ ਖਾਈਏ। ਜੱਟ ਅੱਖਾਂ ਮਲਦਾ ਉੱਠਿਆ, ਉੱਠ ਕੇ ਬਹਿ ਗਿਆ ਅਤੇ ਕਹਿੰਦਾ ਵੀ ਦੱਸੋ। ਪੰਡਤ ਕਹਿੰਦਾ ਮੈਂ ਰਾਤੀਂ ਗੰਗਾ ਯਾਤਰਾ ਗਿਆ, ਹਰਿਦੁਆਰ ਗਿਆ, ਦੇਵੀ ਦੇਵਤਿਆਂ ਦੇ ਦਰਸ਼ਨ ਹੋਏ, ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਦਰਸ਼ਨ ਹੋਏ, ਵੀ ਸ਼ਿਵ ਜੀ ਸ਼ਿਵ ਜੀ ਮਹਾਰਾਜ ਦੇ, ਵਿਸ਼ਨੂੰ ਭਗਵਾਨ ਦੇ, ਸਾਰਿਆਂ ਦੇ ਉਹਨੇ ਗਿਣਤੇ ਵੀ ਮੈਨੂੰ ਸਭ ਦੇ ਦਰਸ਼ਨ ਹੋਏ ਦੇਵੀ ਦੇਵਤਿਆਂ ਦੇ, ਨਾਲੇ ਤਾਂ ਮੈਂ ਉੱਥੇ ਇਸ਼ਨਾਨ ਕਰਕੇ ਆਇਆ ਗੰਗਾ ਮਾਈ ਦੇ। ਕਹਿੰਦੇ ਠੀਕ ਆ। ਜਿਹੜਾ ਬਾਬਾ ਮਰਾਸੀ ਸੀ ਉਹ ਕਹਿਣ ਲੱਗਾ ਮੈਂ ਤਾਂ ਭਾਈ ਬਹੁਤ ਵਧਾਈਆਂ ਲਈਆਂ, ਰਾਤ ਬੜੇ ਮੈਨੂੰ ਵਿਆਹ ਆਏ ਅਤੇ ਬੜੀਆਂ ਮੈਂ ਵਧਾਈਆਂ ਲਈਆਂ, ਲੋਕਾਂ ਦੇ ਬੱਚੇ ਹੋਏ, ਮੈਂ ਉੱਧਰੋਂ ਵੀ ਵਧਾਈਆਂ ਲਈਆਂ ਅਤੇ ਬਹੁਤ ਕੁਛ ਮੈਂ ਤਾਂ ਸੋਹਣਾ ਵੇਖਿਆ। ਅਤੇ ਜਿਹੜਾ ਜੱਟ ਸੀ ਉਹਨੂੰ ਕਹਿੰਦੇ ਭਾਈ ਹੁਣ ਤੂੰ ਦੱਸ। ਜੱਟ ਕਹਿੰਦਾ ਵੀ ਮੇਰੀ ਤਾਂ ਕਿਸਮਤ ਮਾੜੀ, ਮੈਨੂੰ ਚੰਗਾ ਸੁਪਨਾ ਕਿੱਥੇ ਆਉਣਾ ਸੀ, ਵੀ ਮੈਂ ਤਾਂ ਭੁੱਖਾ ਹੀ ਮਰ ਗਿਆ। ਆਂਹਦੇ ਕਿਉਂ? ਉਹ ਕਹਿੰਦਾ ਵੀ ਰਾਤ ਤੱਕ ਨਹੀਂ ਡਰ ਡਰ ਕੇ ਮਰਿਆ ਮੈਂ। ਉਹ ਆਂਹਦੇ ਕਾਹਤੋਂ? ਕਹਿੰਦਾ ਵੀ ਰਾਤ ਜਮਦੂਤ ਆਏ ਧਰਮਰਾਜ ਦੇ ਅਤੇ ਮੈਨੂੰ ਉਹਨਾਂ ਨੇ ਬੜਾ ਕੁੱਟਿਆ, ਤੁਸੀਂ ਤਾਂ ਮੇਰੀ ਬਾਤ ਹੀ ਨਹੀਂ ਪੁੱਛੀ ਅਤੇ ਉਹ ਤਾਂ ਮੈਨੂੰ ਲੈ ਚੱਲੇ ਸੀ। ਉਹ ਆਂਹਦਾ ਕਿਉਂ? ਉਹਨਾਂ ਇੱਕ ਸ਼ਰਤ 'ਤੇ ਉਹਨਾਂ ਮੈਨੂੰ ਛੱਡਿਆ, ਮੈਂ ਬੜਾ ਔਖਾ ਹੋਇਆ। ਉਹ ਕਾਹਤੇ? ਉਹ ਕਹਿੰਦੇ ਵੀ ਕਾਹਦੇ ਤੋਂ, ਕੀ ਸ਼ਰਤ? ਉਹ ਕਹਿੰਦਾ ਵੀ ਉਹ ਕਹਿੰਦੇ ਵੀ ਜਾਂ ਤਾਂ ਜਿੰਨੀ ਤੌੜੀ ਦੇ ਵਿੱਚ ਖੀਰ ਰਿੱਝੀ ਆ ਸਾਰੀ ਤੂੰ ਖਾ, ਜੇ ਤੂੰ ਖੀਰ ਨਹੀਂ ਖਾਣੀ ਤਾਂ ਫਿਰ ਤੂੰ ਸਾਡੇ ਨਾਲ ਚੱਲ।
ਕਿਉਂਕਿ ਪੰਡਤ ਨੂੰ ਤੇ ਲੈਣ ਤਾਂ ਆਪਾਂ ਨੂੰ ਤਿੰਨਾਂ ਨੂੰ ਆਏ ਸੀ, ਅਤੇ ਉਹ ਕਹਿੰਦਾ ਸੀ ਵੀ ਪੰਡਤ ਨੂੰ ਅਤੇ ਮਰਾਸੀ ਨੂੰ ਤਾਂ ਮੈਂ ਹੀ ਲਿਜਾਣਾ ਨਹੀਂ ਅਤੇ ਤੈਨੂੰ ਲਿਜਾਵਾਂਗੇ, ਜੱਟ ਕੰਮ ਕੁੰਮ ਵਧੀਆ ਕਰ ਲੈਂਦਾ ਅਤੇ ਤੈਨੂੰ ਲੈ ਕੇ ਜਾਂਦੇ, ਇਹ ਤਾਂ ਮੰਗ ਕੇ ਖਾਣ ਵਾਲੇ ਆ। ਉਹ ਕਹਿੰਦਾ ਵੀ ਉਹ ਵੇਖਣ ਲੱਗੇ ਠਾਹ ਤਾਂ ਵੀ ਇਹ ਕੀ ਗੱਲਾਂ ਕਰਦਾ। ਉਹ ਆਂਹਦਾ ਵੀ ਮੈਨੂੰ ਤਾਂ ਨਾ ਬੜੀ ਮੁਸ਼ਕਲ ਨਾਲ ਭਰਾਵੋ ਛੱਡਿਆ ਹੱਥ ਜੋੜ ਜੋੜ ਕੇ। ਉਹ ਕਹਿੰਦਾ ਫੇਰ ਫੇਰ ਉਹ ਆਂਹਦਾ ਵੀ ਮੈਨੂੰ ਖੀਰ ਖਾਣੀ ਪਈ, ਮੈਂ ਚੁੱਕੀ ਚੱਪਣੀ ਅਤੇ ਮੈਂ ਖੀਰ ਲੱਗਾ ਖਾਣ। ਅਤੇ ਉਹਨਾਂ ਨੇ ਫਿਰ ਅੱਗੋਂ ਮੈਨੂੰ ਇੱਕ ਹੋਰ ਸ਼ਰਤ ਲਾ ਤੀ। ਉਹਨਾਂ ਕਿਹਾ ਵੀ ਜਿੰਨੀ ਤੂੰ ਖਾਣੀ ਆ ਖਾ, ਅੱਵਲ ਤਾਂ ਸਾਰੀ ਖਾ, ਜੇ ਵੱਧ ਗਈ ਤਾਂ ਇਹ ਹੋਰ ਕਿਸੇ ਨੂੰ ਨਹੀਂ ਦੇਣੀ। ਉਹ ਕਹਿੰਦਾ ਵੀ ਕਾਹਤੋਂ? ਉਹਨਾਂ ਵੀ ਇਹਦੇ ਵਿੱਚ ਥੁੱਕ ਦੇ। ਆਂਹਦਾ ਫਿਰ ਜਿਹੜੀ ਇੰਨੀ ਕੁ ਰਹਿ ਗਈ ਭਰਾਵਾ, ਨਾਲੇ ਜੱਟ ਰੋਵੇ। ਅਤੇ ਉਹਨੇ ਕਿਹਾ ਵੀ ਮੈਂ ਤਾਂ ਉਹ ਖੀਰ ਜਿਹੜੀ 'ਚ ਥੁੱਕ ਦਿੱਤਾ, ਫਿਰ ਡਰਦੇ ਨੇ, ਮੈਂ ਤਾਂ ਹੁਣ ਬਚਣਾ ਸੀ ਉਹਨਾਂ ਤੋਂ। ਉਹ ਵੇਖਣ ਠਾਹ ਤਾਂ ਹੁਣ ਮੀਰਜ਼ਾਦਾ ਦੇ ਪੰਡਤ ਵੀ ਇਹ ਕੀ ਕੀਤਾ, ਆਪਾਂ ਤਾਂ ਜੱਟ ਨੂੰ ਭੁੱਖਿਆਂ ਮਾਰਿਆ ਅਤੇ ਜੱਟ ਨੇ ਤਾਂ ਆਪਾਂ ਨੂੰ ਭੁੱਖਿਆਂ ਮਾਰਤਾ। ਬਾਬਾ ਮਰਾਸੀ ਆਂਹਦਾ, ਪੰਡਤਾ ਤੇਰੀ ਤਾਂ ਰਾਮ ਰਾਮ ਅਤੇ ਮੇਰੀ ਤੇਰੀ ਰਾਮ ਰਾਮ ਅਤੇ ਧੋਤੀ ਅਤੇ ਸਿਰ 'ਤੇ ਬੋਦੀ ਅਤੇ ਮੇਰੇ ਹੱਥ ਵਿੱਚ ਡਮਰੂ, ਅਤੇ ਜਿਹੜਾ ਜੱਟ ਹੈ ਨਾ ਇਹ ਜੁਗਾੜ ਲਾ ਹੀ ਲੈਂਦਾ, ਇਹ ਤਾਂ ਕਹੀ ਦੇ ਟੱਪੇ ਨਾਲ ਮਿੰਟ ਲਾਉਂਦਾ ਹੈ ਜਿਹੜਾ ਕੰਮ ਕਰਨਾ ਹੋਵੇ। ਅਤੇ ਉਹਨੇ ਤਾਂ ਜੁਗਾੜਮੈਂਟ ਲਾ ਹੀ ਲਿਆ ਆਪਦਾ ਜੁਗਾੜ ਜੱਟ ਦਾ ਲਾ ਕੇ, ਅਤੇ ਉਹਨੇ ਆਪਾਂ ਤਾਂ ਜੱਟ ਨੂੰ ਭੁੱਖਿਆਂ ਮਾਰਦੇ ਸੀ ਅਤੇ ਜੱਟ ਨੇ ਤਾਂ ਆਪਾਂ ਨੂੰ ਹੀ ਭੁੱਖਿਆਂ ਮਾਰਤਾ। ਅਤੇ ਆ ਹੁਣ ਵੀ ਅੱਜ ਕੱਲ੍ਹ ਵੀ ਇਹ ਚੱਲ ਰਿਹਾ ਹੈ ਵੀ ਜੱਟ ਨੂੰ ਹਰੇਕ ਬੰਦਾ ਭੁੱਖਿਆਂ ਮਾਰਨ 'ਤੇ ਤੁਲਿਆ ਹੋਇਆ ਹੈ, ਪਰ ਨਹੀਂ, ਇਹ ਜੱਟ ਕਦੀ ਵੀ ਭੁੱਖਾ ਨਹੀਂ ਮਰਦਾ, ਜੱਟ ਤਾਂ ਰੱਜ ਕੇ ਹੀ ਖਾਊਗਾ ਕਿਉਂਕਿ ਇਹ ਇੱਕ ਅੰਨਦਾਤਾ ਹੈ। ਅਤੇ ਪਰ ਇਸ ਕਹਾਣੀ 'ਚੋਂ ਇੱਕ ਸੇਧ ਮਿਲਦੀ ਹੈ ਵੀ ਕਦੀ ਵੀ ਕਿਸੇ ਦੇ ਨਾਲ ਦੋਸਤੀ ਵਿੱਚ ਤਰੇੜ ਨਹੀਂ ਪਾਉਣੀ ਚਾਹੀਦੀ। ਜੇ ਆਪਾਂ ਤਿੰਨ ਦੋਸਤ, ਦੋ ਦੋਸਤ ਹਾਂ ਤਾਂ ਉਹਦੇ ਨਾਲ ਦੋਸਤੀ ਉਵੇਂ ਹੀ ਨਿਭਾਓ, ਕਦੀ ਧੋਖਾ ਨਾ ਕਰੋ। ਪਰ ਜੇ ਉਹਨਾਂ ਨੇ ਜੱਟ ਨਾਲ ਧੋਖਾ ਕੀਤਾ ਤਾਂ ਆਪਦੇ ਨਾਲ ਵੀ ਧੋਖਾ ਹੀ ਹੋਇਆ, ਕਿਉਂਕਿ ਧੋਖੇ ਨੂੰ ਤਾਂ ਧੋਖਾ ਹੀ ਜਵਾਬ ਦਿੰਦਾ ਹੈ। ਅਤੇ ਇਹ ਸੀ ਇੱਕ ਛੋਟੀ ਜਿਹੀ ਸਟੋਰੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਜ਼ਰੂਰ ਕਰਨੀ ਅਤੇ ਅੱਗੇ ਆਪਾਂ ਹੋਰ ਪਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੇਰੀ ਵੀਡੀਓ ਵੇਖਣ 'ਤੇ। ਅਤੇ।